ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚੋਂ ਜਾ ਕੇ dhan dhan baba deep singh ji ਜ਼ਰੂਰ ਲਿਖਿਓ ਤੇ ਆਪਣੀ ਰਸਨਾ ਨਾਲ ਵੀ dhan dhan baba deep singh ji ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਤੇ ਆਓ ਇਸ ਕਥਾ ਵਿਚਾਰ ਦੀ ਸਾਂਝ ਪਾਉਂਦੇ ਹਾਂ। ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਆਪਣੀ ਪਤਨੀ ਦੇ ਨਾਲ ਆਪਣਾ ਸੋਹਣਾ ਸਮਾਂ ਉੱਥੇ ਗੁਜ਼ਾਰ ਰਿਹਾ ਸੀ। ਕਹਿੰਦੇ ਦਿਹਾੜੀ ਟੱਪਾ ਕਰਕੇ ਲੈ ਕੇ ਆਉਂਦਾ ਤੇ ਆਪਣਾ ਉਹਦੇ ਨਾਲ ਗੁਜ਼ਾਰਾ ਕਰਦਾ। ਕਹਿੰਦੇ ਇੱਕ ਵਾਰ ਨਾ ਉਸ ਇਲਾਕੇ ਦੇ ਵਿੱਚ ਕਾਲ ਪੜ ਪੈ ਗਿਆ। ਬਾਰਿਸ਼ ਨਾ ਹੋਈ, ਨਾ ਹੋਣ ਕਰਕੇ ਖੇਤਾਂ 'ਚ ਕੋਈ ਫਸਲ ਨਾ ਹੋਈ, ਜਿਸ ਕਰਕੇ ਹੁਣ ਉਸ ਨੂੰ ਦਿਹਾੜੀ ਟੱਪਾ ਨਾ ਮਿਲਿਆ। ਕਹਿੰਦੇ ਭੁੱਖ ਦੀ ਇੰਨੀ ਜ਼ਿਆਦਾ ਨੌਬਤ ਆ ਗਈ, ਹੁਣ ਤਾਂ ਘਰ ਕੱਖ ਨਹੀਂ ਸੀ ਹੈਗਾ, ਪਿੰਡ ਵਿੱਚ ਦਿਹਾੜੀ ਮਿਲ ਨਹੀਂ ਸੀ ਰਹੀ। ਉਹਦੀ ਪਤਨੀ ਨੇ ਕਿਹਾ ਵੀ ਮੈਂ ਤਾਂ ਆਸ-ਪਾਸ ਕੰਮ ਕਰਕੇ ਆਪਣਾ ਢਿੱਡ ਭਰ ਲਾਂਗੀ, ਤੂੰ ਕਿਸੇ ਨਗਰ ਜਾ, ਉੱਥੇ ਜਾ ਕੇ ਕੋਈ ਕੰਮ ਕਾਰ ਕਰ ਤੇ ਫਿਰ ਚਾਰ ਪੈਸੇ ਜੁੜ ਜਾਣਗੇ ਤੇ ਫਿਰ ਆ ਜਾਈਂ। ਉਹ ਕਹਿੰਦਾ ਠੀਕ ਹੈ। ਅਗਲੀ ਸਵੇਰ ਹੋਈ ਤੇ ਫਿਰ ਝੋਲੇ ਵਿੱਚ ਚਾਰ ਪੰਜ ਪ੍ਰਸ਼ਾਦੇ ਲੈ ਕੇ ਚਲਾ ਗਿਆ। ਕਹਿੰਦੇ ਜਦੋਂ ਤੁਰਦੇ ਤੁਰਦੇ ਉਸ ਨਗਰ ਦੇ ਵਿੱਚ ਪਹੁੰਚਦਾ ਹੈ ਨਾ, ਤਾਂ ਕਹਿੰਦੇ ਕਾਲ ਦਾ ਅਸਰ ਤਾਂ ਸਾਰੇ ਥਾਵਾਂ ਤੇ ਹੀ ਹੋਣਾ ਸੀ। ਕਹਿੰਦੇ ਜਦੋਂ ਉੱਥੇ ਪਹੁੰਚਿਆ ਨਾ, ਕਹਿੰਦੇ ਜਿਹੜਾ ਉਹਦਾ ਝੋਲਾ ਸੀ ਕੋਈ ਲੁੱਟ ਖਸੁੱਟ ਕੇ ਲੈ ਗਿਆ। ਹੁਣ ਖਾਧਾ ਵੀ ਨਹੀਂ ਸੀ, ਕੁਝ ਨਹੀਂ ਸੀ ਹੈਗਾ। ਜੋ ਚਾਰ ਰੋਟੀਆਂ ਲੈ ਕੇ ਆਇਆ ਸੀ ਉਹ ਵੀ ਲੁੱਟੀਆਂ ਗਈਆਂ। ਕਹਿੰਦੇ ਜਦੋਂ ਪਿੰਡ ਦੇ ਅੰਦਰ ਵੜਦਾ ਨਾ, ਇੱਕ ਦੁਕਾਨ ਮਿਲਦੀ ਹੈ, ਉਹ ਦੁਕਾਨ ਤੇ ਜਾ ਕੇ ਕੰਮ ਮੰਗਦਾ। ਕਹਿੰਦਾ ਜੀ ਮੇਰੇ ਕੋਲ ਤਾਂ ਪਹਿਲੇ ਹੀ ਬੜੇ ਕਾਮੇ ਨੇ, ਇਹਨਾਂ ਦੀ ਤਨਖਾਹ ਮਸਾਂ ਪੂਰੀ ਕਰਦਾ, ਮੈਂ ਹੋਰ ਕਿਸੇ ਨੂੰ ਨਹੀਂ ਰੱਖ ਸਕਦਾ। ਐਵੇਂ ਹੀ ਕਰਦਾ ਕਰਦਾ ਨਗਰ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਪਹੁੰਚ ਜਾਂਦਾ, ਪਰ ਕਹਿੰਦੇ ਉਹਨੂੰ ਕੋਈ ਕੰਮ ਨਹੀਂ ਦਿੰਦਾ। ਕਹਿੰਦੇ ਜਦੋਂ ਅਗਲੇ ਸਿਰੇ ਪਹੁੰਚਿਆ ਨਾ, ਉੱਥੇ ਇੱਕ ਦਰਿਆ ਲੰਘ ਰਿਹਾ ਸੀ। ਦਰਿਆ ਦੇ ਨੇੜੇ ਇੱਕ ਵੱਡਾ ਸਾਰਾ ਰੁੱਖ ਤੇ ਇੱਕ ਚਬੂਤਰਾ ਬਣਿਆ ਹੋਇਆ ਸੀ। ਕਹਿੰਦੇ ਉੱਥੇ ਬੜੀਆਂ ਸਾਰੀਆਂ ਗਾਵਾਂ ਬੈਠ ਕੇ ਘਾਹ ਚਰਦੀਆਂ, ਪਾਣੀ ਪੀ ਲੈਂਦੀਆਂ, ਫਿਰ ਰੁੱਖ ਦੀ ਛਾਵੇਂ ਆ ਕੇ ਬੈਠ ਜਾਇਆ ਕਰਦੀਆਂ। ਕਹਿੰਦੇ ਹੁਣ ਉੱਥੇ ਰਾਤ ਦਾ ਸਮਾਂ ਹੋ ਗਿਆ।
ਇਹ ਕੀ ਦੇਖਦਾ ਕਿ ਕਈ ਸਾਰੇ ਲੋਕ ਆ ਕੇ ਉਸ ਥੜੇ ਤੇ ਗੁੜ ਪਾ ਕੇ ਤੁਰ ਜਾਂਦੇ ਨੇ। ਗਾਵਾਂ ਉੱਠਦੀਆਂ ਨੇ, ਖਾ ਕੇ ਤੇ ਫਿਰ ਆਪਣੀ ਥਾਂ ਤੇ ਬੈਠ ਜਾਂਦੀਆਂ ਨੇ। ਇਹ ਵਿਚਾਰਾ ਉੱਥੇ ਆ ਕੇ ਸੌਂ ਗਿਆ। ਸਵੇਰ ਹੋਈ, ਉੱਥੋਂ ਪਾਣੀ ਦਾ ਘੁੱਟ ਪੀਤਾ, ਮੂੰਹ ਧੋਤਾ ਤੇ ਨਗਰ ਦੇ ਵਿੱਚ ਕੰਮ ਲੱਭਣ ਲਈ ਚਲਾ ਗਿਆ। ਕਹਿੰਦੇ ਹੁਣ ਅੱਜ ਵੀ ਸਾਰਾ ਦਿਨ ਲੰਘ ਗਿਆ ਤੇ ਕੱਲ੍ਹ ਦਾ ਦਿਨ ਵੀ ਲੰਘ ਗਿਆ। ਕਹਿੰਦੇ ਹਰ ਥਾਂ ਕੰਮ ਮੰਗਦਾ, ਪਰ ਕਿਸੇ ਨੇ ਕੰਮ ਨਾ ਦਿੱਤਾ। ਰਾਤ ਹੋਈ ਤੇ ਉਸੇ ਰੁੱਖ ਦੇ ਥੱਲੇ ਆ ਕੇ ਬੈਠ ਗਿਆ। ਸ਼ਾਮ ਹੋਈ ਤੇ ਉੱਥੇ ਰੁੱਖ ਦੇ ਥੱਲੇ ਕਿਸੇ ਨੇ ਗੁੜ ਪਾ ਦਿੱਤਾ। ਕਹਿੰਦੇ ਜਦ ਕੱਲ੍ਹ ਗੁੜ ਪਾਉਣ ਆਏ ਸੀ, ਗਾਵਾਂ ਖੜੀਆਂ ਹੋ ਕੇ ਖਾਣ ਲੱਗ ਗਈਆਂ, ਪਰ ਅੱਜ ਜਦੋਂ ਗੁੜ ਪਾਉਣ ਆਇਆ ਸੀ, ਪਰ ਉਹਨਾਂ ਗਾਵਾਂ ਚੋਂ ਕੋਈ ਵੀ ਗਾਂ ਹਿੱਲੀ ਨਾ। ਗਾਵਾਂ ਦਾ ਜਿਹੜਾ ਗੁੜ ਸੀ ਨਾ, ਉਹ ਚਬੂਤਰੇ ਦੇ ਉੱਤੇ ਉਵੇਂ ਦਾ ਉਵੇਂ ਪਿਆ ਹੋਇਆ ਸੀ। ਕਹਿੰਦੇ ਇੰਨੇ ਨੂੰ ਜਦੋਂ ਉਹਨੇ ਦੇਖਿਆ ਕਿ ਗਾਵਾਂ ਹੁਣ ਆਉਣਗੀਆਂ, ਹੁਣ ਆਉਣਗੀਆਂ, ਪਰ ਕੋਈ ਗਾਂ ਨਾ ਆਈ। ਕਹਿੰਦੇ ਕੁਝ ਸਮੇਂ ਬਾਅਦ ਉਹਨੇ ਇੱਕ ਪੇਸੀ ਗੁੜ ਦੀ ਚੱਕ ਕੇ ਖਾ ਲਈ, ਖਾਧੀ ਤੇ ਪਾਣੀ ਪੀ ਲਿਆ। ਜੋ ਬਚਿਆ ਗੁੜ ਸੀ ਉਹ ਗਾਵਾਂ ਨੇ ਆ ਕੇ ਖਾ ਲਿਆ। ਉਹਨੇ ਤਾਂ ਥੋੜ੍ਹਾ ਖਾਧਾ ਸੀ ਵੀ ਗਾਵਾਂ ਖਾ ਲੈਣਗੀਆਂ। ਗਾਵਾਂ ਨੇ ਫਿਰ ਭੂਰ ਝੂਰ ਛੱਡ ਦਿੱਤਾ, ਫਿਰ ਉਹਨੇ ਖਾ ਲਿਆ। ਕਹਿੰਦੇ ਚਾਰ ਤੋਂ ਪੰਜ ਦਿਨ ਐਵੇਂ ਹੀ ਹੁੰਦਾ ਰਿਹਾ। ਉਹਨੂੰ ਕੰਮ ਨਾ ਮਿਲਦਾ। ਉਹ ਗਾਵਾਂ ਨੂੰ ਜਿਹੜਾ ਗੁੜ ਪਾ ਕੇ ਜਾਂਦੇ, ਗਾਵਾਂ ਪਹਿਲਾਂ ਇਹਦਾ ਇੰਤਜ਼ਾਰ ਕਰਦੀਆਂ ਵੀ ਇਹ ਆ ਕੇ ਖਾ ਲੇ। ਉਹ ਥੋੜ੍ਹਾ ਜਿਹਾ ਖਾ ਕੇ ਬਾਕੀ ਐਵੇਂ ਹੀ ਰੱਖ ਦਿੰਦਾ। ਗਾਵਾਂ ਨੂੰ ਪਤਾ ਸੀ ਵੀ ਇਹ ਪੂਰਾ ਨਹੀਂ ਖਾ ਰਿਹਾ। ਕਹਿੰਦੇ ਅੱਜ ਨਾ ਤੁਰਦਾ ਤੁਰਦਾ ਕੰਮ ਦੀ ਤਲਾਸ਼ 'ਚ ਗਿਆ। ਕਹਿੰਦੇ ਇੱਕ ਸੇਠ ਦੀ ਵੱਡੀ ਸਾਰੀ ਦੁਕਾਨ ਸੀ, ਉੱਥੇ ਜਾ ਕੇ ਕੰਮ ਮੰਗਦਾ। ਸੇਠ ਨੇ ਕਿਹਾ, ਠੀਕ ਹੈ ਵੀ ਤੂੰ ਇੱਥੇ ਆ ਕੇ ਕੰਮ ਤੇ ਆ ਜਾਇਆ ਕਰ। ਹੁਣ ਜਿਹੜਾ ਦਿਹਾੜੀ ਟੱਪਾ ਜੋ ਸੀ ਉਹ ਪਤਾ ਕਰ ਲਿਆ। ਹੁਣ ਉਹਨੇ ਬੜੀ ਇਮਾਨਦਾਰੀ ਨਾਲ ਬੈਠ ਕੇ ਉੱਥੇ ਕੰਮ ਕੀਤਾ। ਕਹਿੰਦੇ ਜਦੋਂ ਮਹੀਨਾ ਹੋ ਗਿਆ ਨਾ, ਫਿਰ ਸਭ ਤੋਂ ਪਹਿਲੀ ਤਨਖਾਹ ਮਿਲੀ ਤੇ ਗੁੜ ਲੈ ਕੇ ਉਸੇ ਥਾਂ ਤੇ ਆ ਗਿਆ। ਉਹਨੇ ਸਾਰੀਆਂ ਗਾਵਾਂ ਨੂੰ ਆਵਾਜ਼ ਮਾਰੀ ਤੇ ਸਾਰੀਆਂ ਨੂੰ ਗੁੜ ਖਵਾਇਆ ਤੇ ਕਿਹਾ, ਜਦੋਂ ਮੇਰੇ ਤੇ ਮਾੜੇ ਹਾਲਾਤ ਸਨ ਭੁੱਖ ਦੇ, ਉਸ ਸਮੇਂ ਤੁਸੀਂ ਮੇਰੀ ਮਦਦ ਕੀਤੀ ਤੇ ਸ਼ਾਇਦ ਤੁਹਾਡੀ ਕੋਈ ਅਸੀਸ ਲੱਗੀ ਤੇ ਉਹਦੇ ਸਦਕਾ ਮੈਨੂੰ ਕੰਮ ਮਿਲ ਗਿਆ ਤੇ ਕੰਮ ਵੀ ਸੋਹਣਾ ਮਿਲਿਆ। ਕਹਿੰਦੇ ਪਹਿਲਾਂ ਉਹਨੂੰ ਮਹੀਨੇ ਦੀ ਦਿਹਾੜੀ ਮਿਲਦੀ ਸੀ, ਫਿਰ ਹਫ਼ਤੇ ਦੀ ਮਿਲਣ ਲੱਗ ਗਈ। ਹਫ਼ਤੇ ਵਿੱਚ ਉਹ ਇੱਕ ਦਿਨ ਆ ਕੇ ਗੁੜ ਜ਼ਰੂਰ ਪਾਇਆ ਕਰਦਾ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਿਆ, ਕੁਝ ਪੈਸੇ ਘਰ ਭੇਜ ਦਿਆ ਕਰਨੇ। ਕਹਿੰਦੇ ਜਿਹੜੇ ਸੇਠ ਤੇ ਸੇਠਾਣੀ ਸਨ, ਉਹਨਾਂ ਦੇ ਕੋਈ ਔਲਾਦ ਨਹੀਂ ਸੀ ਹੈਗੀ। ਉਹ ਦੋਵੇਂ ਜਾਣੇ ਅਕਾਲ ਚਲਾਣਾ ਕਰ ਗਏ। ਸਾਰੀ ਸੰਪਤੀ ਜਾਇਦਾਦ ਇਹਦੇ ਨਾਮ ਤੇ ਕਰਕੇ ਚਲੇ ਗਏ। ਹੁਣ ਇਹ ਐਵੇਂ ਸੀ ਵੀ ਸ਼ਾਇਦ ਮੈਨੂੰ ਉਹਨਾਂ ਦੀ ਅਸੀਸ ਲੱਗੀ ਏ, ਵੀ ਜੋ ਰੋਜ਼ ਸ਼ਾਮ ਨੂੰ ਆਉਂਦਾ ਤੇ ਗੁੜ ਪਾ ਕੇ ਚਲਾ ਜਾਂਦਾ। ਹੁਣ ਉਹਨੇ ਆਪਣੀ ਪਤਨੀ ਨੂੰ ਵੀ ਇੱਥੇ ਬੁਲਾ ਲਿਆ।
ਹੌਲੀ ਹੌਲੀ ਬਾਲ ਬੱਚੇ ਹੋ ਗਏ। ਉਹਨੇ ਇੱਕ ਦੁਕਾਨ ਤੋਂ ਕਈ ਦੁਕਾਨਾਂ ਬਣਾ ਲਈਆਂ। ਕਹਿੰਦੇ ਉਹ ਆਪਣੇ ਪਰਿਵਾਰ ਨੂੰ ਦਾਨ ਪੁੰਨ ਕਰਨ ਲਈ ਜ਼ਰੂਰ ਪ੍ਰੇਰਿਤ ਕਰਦਾ। ਕਹਿੰਦੇ ਇੱਕ ਦਿਨ ਉਹ ਗੱਡੀ 'ਚੋਂ ਥੱਲੇ ਉਤਰ ਕੇ ਗੁੜ ਦਾ ਲਿਫਾਫਾ ਲੈ ਕੇ ਉਹ ਰੁੱਖ ਦੇ ਥੱਲੇ ਬੈਠ ਗਿਆ। ਨਾਲੇ ਗੁੜ ਪਾਈ ਜਾਵੇ, ਨਾਲੇ ਗਾਵਾਂ ਨੂੰ ਕਹੀ ਜਾਵੇ ਵੀ ਅੱਜ ਸ਼ਾਇਦ ਮੇਰਾ ਅੰਤਿਮ ਦਿਨ ਹੈ, ਹੁਣ ਮੈਂ ਤੁਹਾਡੇ ਕੋਲ ਆਇਆ ਆਇਆ ਹਾਂ, ਹੁਣ ਸ਼ਾਇਦ ਮੈਂ ਨਾ ਆ ਸਕਾਂ। ਇੱਕ ਨਾ ਦਸ ਜਾਂ ਬਾਰਾਂ ਸਾਲਾਂ ਦਾ ਬੱਚਾ ਰੋਜ਼ ਦੇਖਦਾ ਸੀ ਵੀ ਇਹ ਆ ਕੇ ਗੁੜ ਪਾ ਕੇ ਚਲੇ ਜਾਂਦੇ ਨੇ। ਉਹਨੇ ਪੁੱਛਿਆ, ਤੁਸੀਂ ਰੋਜ਼ ਗੁੜ ਪਾਉਣ ਆਉਂਦੇ ਹੋ, ਇਹਦੇ ਪਿੱਛੇ ਕੀ ਕਾਰਨ ਹੈ? ਹੁਣ ਤੁਸੀਂ ਕਹਿ ਰਹੇ ਹੋ ਵੀ ਮੇਰਾ ਅੰਤਿਮ ਗੇੜਾ ਹੈ, ਹੁਣ ਮੈਂ ਨਹੀਂ ਆਊਂਗਾ। ਉਹਨੇ ਉਹਨੂੰ ਸਾਰੀ ਕਹਾਣੀ ਦੱਸੀ ਵੀ ਮੈਨੂੰ ਭੁੱਖ ਲੱਗੀ ਹੋਈ ਸੀ। ਕਹਿੰਦੇ ਫਿਰ ਵੀ ਇਹ ਗਾਵਾਂ ਨੇ ਉਸ ਸਮੇਂ ਮੇਰੀ ਮਦਦ ਕੀਤੀ। ਉਹਨਾਂ ਨੂੰ ਜੋ ਗੁੜ ਚਾਰਨ ਆਉਂਦੇ ਸੀ, ਇਹ ਗੁੜ ਆਪ ਨਹੀਂ ਸੀ ਖਾਂਦੀਆਂ ਤੇ ਮੈਨੂੰ ਦੇ ਦਿੰਦੀਆਂ ਸਨ। ਹੁਣ ਉਸ ਦਿਨ ਤੋਂ ਹੁਣ ਮੈਂ ਜਦੋਂ ਮੇਰੇ ਕੋਲ ਚਾਰ ਪੈਸੇ ਆ ਗਏ ਤੇ ਮੈਂ ਇਹਨਾਂ ਨੂੰ ਹਫ਼ਤੇ ਦੇ ਵਿੱਚ ਇੱਕ ਦਿਨ ਗੁੜ ਪਾਉਣਾ ਸ਼ੁਰੂ ਕਰ ਦਿੱਤਾ। ਇਹਨਾਂ ਦੇ ਮੁਖ ਚੋਂ ਨਿਕਲੀ ਅਸੀਸ ਨੇ ਮੇਰਾ ਰੰਗ ਭਾਗ ਲਾ ਦਿੱਤੇ। ਕਹਿੰਦੇ ਹੁਣ ਮੈਂ ਬੁੱਢਾ ਹੋ ਗਿਆ, ਹੁਣ ਮੇਰੇ ਕੋਲੋਂ ਆਇਆ ਨਹੀਂ ਜਾਣਾ, ਹੁਣ ਤਾਂ ਮੇਰੇ ਕੋਲ ਕੁਝ ਸਮਾਂ ਬਾਕੀ ਹੈ। ਉਸਨੇ ਕਿਹਾ, ਮੈਨੂੰ ਵੀ ਤੁਸੀਂ ਜ਼ਿੰਦਗੀ ਦਾ ਕੋਈ ਨਿਯਮ ਦੱਸੋ। ਉਹਨੇ ਕਿਹਾ, ਜ਼ਿੰਦਗੀ ਦਾ ਇੱਕੋ ਹੀ ਨਿਯਮ ਹੈ, ਵੰਡ ਕੇ ਖਾਓਗੇ ਤੇ ਹਮੇਸ਼ਾ ਆਬਾਦ ਰਹੋਗੇ। ਖੋਹਣ ਦੀ ਨੀਅਤ ਰੱਖੋਗੇ, ਜੋ ਕੋਲ ਹੈ ਉਹ ਵੀ ਲੁੱਟਿਆ ਜਾਵੇਗਾ। ਭਾਵੇਂ ਤੇਰੇ ਕੋਲ ਇੱਕ ਡਲਾ ਵੀ ਹੋਵੇ ਗੁੜ ਦਾ, ਪਰ ਤੂੰ ਇਹਨਾਂ ਬੇਜ਼ੁਬਾਨਾਂ ਨੂੰ ਤੂੰ ਜ਼ਰੂਰ ਪਾਈਂ। ਜੇ ਤੇਰੇ ਕੋਲ ਰੋਟੀ ਦਾ ਟੁੱਕ ਵੀ ਹੈ, ਉਹ ਵੀ ਪਾ ਦੀਂ। ਕਹਿੰਦੇ ਇਹ ਬੇਜ਼ੁਬਾਨ ਜਦੋਂ ਢਿੱਡ ਭਰਦੇ ਨੇ ਨਾ, ਕਹਿੰਦੇ ਨੇ ਪਰਮਾਤਮਾ ਜਿਸ ਦੇ ਘਰੋਂ ਸਾਡੇ ਲਈ ਖਾਣ ਲਈ ਆਇਆ ਨਾ, ਤੂੰ ਉਹਦੇ ਘਰ ਕਦੇ ਅੰਨ ਤੇ ਧਨ ਦੀ ਕਮੀ ਨਹੀਂ ਰਹਿਣ ਦੇਈਂ। ਕਹਿੰਦੇ ਇਸ ਤਰ੍ਹਾਂ ਇਹਨਾਂ ਦੀ ਅਸੀਸ ਨੇ ਮੇਰੇ ਘਰ ਲਹਿਰਾਂ ਬਹਿਰਾਂ ਕਰ ਦਿੱਤੀਆਂ। ਹੁਣ ਉਹ ਬਜ਼ੁਰਗ ਦੇ ਪੋਤੇ ਨੂੰ ਇਹੀ ਦੱਸਿਆ ਕਰਦੇ, ਹੁਣ ਉਹ ਬਜ਼ੁਰਗ ਆਪਣੇ ਪੋਤਿਆਂ ਨੂੰ ਇਹੀ ਦੱਸਿਆ ਕਰਦਾ ਵੀ ਮੇਰੀ ਇਹਨਾਂ ਗਾਵਾਂ ਨੇ ਮਦਦ ਕੀਤੀ, ਤੁਸੀਂ ਵੀ ਇਹਨਾਂ ਗਾਵਾਂ ਨੂੰ ਜ਼ਰੂਰ ਗੁੜ ਪਾਇਆ ਕਰੋ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।